ਇੰਨੀਆਂ ਜਾਲੀ ਵੋਟਾਂ ਬਣਾਈਆਂ, ਡੁਪਲੀਕੇਟ ਬੁੱਕਾਂ ਬਣੀਆਂ ਤੇ ਇੱਕ ਇੱਕ ਹਲਕੇ 4-4 5-5 ਹਜ਼ਾਰ ਵੋਟ ਬਣੀ ਹੈ ਜਿਹਦਾ ਐਡਰੈਸ ਹੀ ਹੈ ਨਹੀਂ। ਕਈ ਦੂਜੇ ਧਰਮਾਂ ਦੇ ਲੋਕ ਹੈ, ਉਹਨਾਂ ਦੀ ਵੋਟਾਂ ਬਣੀਆਂ।
ਅਸੀਂ ਉਦੋਂ ਵੀ ਕਿਹਾ ਸੀ ਕਿ ਜਿਹੜੀਆਂ ਤੁਸੀਂ ਸ਼ਰਤਾਂ ਰੱਖੀਆਂ, ਇਹ ਬਹੁਤ ਸ਼ਰਤਾਂ ਸਖਤ ਆ। ਉਹਦੇ ਵਿੱਚ ਕੈਂਡੀਡੇਟ ਜਿਹਨੇ ਵੋਟਰ ਬਣਨਾ, ਉਹਦੀ ਫੋਟੋ, ਨਾਲ ਉਹਦਾ ਆਧਾਰ ਕਾਰਡ ਤੇ ਨਾਲ ਆਪ ਜਾ ਕੇ ਉਹ BLO ਦੇ ਕੋਲ ਫਾਰਮ ਜਮ੍ਹਾਂ ਕਰਾਵੇ। ਫੋਟੋ ਦੇਣ ਲੱਗਾ ਕਈ ਵਾਰੀ ਬੇਟੀਆਂ ਦੀਆਂ, ਮਾਵਾਂ ਦੀਆਂ ਹੁੰਦੀਆਂ, ਉਹ ਗੁਰੇਜ਼ ਕਰਦੇ ਆ, ਪਰ ਨਹੀਂ ਮੰਨੀ ਗਈ। ਅਲਟੀਮੇਟਲੀ ਜਿਹੜੀ ਰਜਿਸਟ੍ਰੇਸ਼ਨ ਸੀ ਵੋਟਾਂ ਦੀ, ਉਹ ਬਹੁਤ ਥੋੜ੍ਹੀ ਹੋਈ ਆ। ਹੁਣ ਅਖੀਰ ਦੇ ਵਿੱਚ ਆ ਕੇ BLOs ਨੂੰ ਹਦਾਇਤ ਕੀਤੀ ਗਈ ਮੌਜੂਦਾ ਸਰਕਾਰ ਵੱਲੋਂ ਕਿ ਤੁਸੀਂ ਇੱਕ ਯੱਕ ਮੁਸ਼ਤ ਚੱਕ ਕੇ ਜਿਹੜੀਆਂ ਤੁਹਾਡੇ ਕੋਲ MLA constituency ਦੀਆਂ ਵੋਟਾਂ ਆਪਣੇ ਹੈਗੀਆਂ ਲਿਸਟਾਂ, ਉਹਨਾਂ ਦੇ ਵਿੱਚੋਂ ਧੜਾ ਧੜ ਨਾਂ ਭਰ ਦਿੱਤੇ ਗਏ ਤੇ ਬਹੁਤ ਸਾਰਿਆਂ ਹਲਕਿਆਂ ਦੇ ਵਿੱਚੋਂ ਜੇ ਪਿੰਡ 'ਚ 800 ਵੋਟ ਆ ਤੇ ਉਹ 200 ਵੋਟ ਦੀ ਡਬਲਿੰਗ ਕਰ ਦਿੱਤੀ ਗਈ।
ਅੱਜ ਜਿਹੜੀ SGPC ਮੈਂਬਰਾਂ ਦੀ ਜੋ ਮੀਟਿੰਗ ਹੋਈ ਹੈ, ਮੇਨ ਮਕਸਦ ਸੀ ਕਿ ਜੋ ਗੁਰਦੁਆਰਾ ਕਮਿਸ਼ਨ ਹੈ ਉਹਦੀ ਜਿਹੜੀ ਲਿਸਟਾਂ ਆਈਆਂ ਸਾਡੇ ਕੋਲੇ, ਇੰਨੀਆਂ ਜਾਲੀ ਵੋਟਾਂ ਬਣਾਈਆਂ, ਡੁਪਲੀਕੇਟ ਬੁੱਕਾਂ ਬਣੀਆਂ ਤੇ ਇੱਕ ਇੱਕ ਹਲਕੇ 4-4 5-5 ਹਜ਼ਾਰ ਵੋਟ ਬਣੀ ਹੈ ਜਿਹਦਾ ਐਡਰੈਸ ਹੀ ਹੈ ਨਹੀਂ। ਕਈ ਦੂਜੇ ਧਰਮਾਂ ਦੇ ਲੋਕ ਹੈ, ਉਹਨਾਂ ਦੀ ਵੋਟਾਂ ਬਣੀਆਂ। ਸੋ ਇਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅਫਸਰਾਂ ਨੇ ਇੰਨੀ ਧਾਂਦਲੀ ਕੀ ਮਚਾਈ ਹੈ। ਸੋ ਸਾਰੇ ਮੈਂਬਰਾਂ ਨੇ ਆ ਕੇ ਆਪਣੇ ਦੱਸਿਆ ਕਿ ਸਾਡੇ ਸਾਡੇ ਹਲਕਿਆਂ 'ਚ ਕੀ ਹੈ। ਸੋ ਸਾਰਿਆਂ ਨੇ ਰਿਕੁਐਸਟ ਕੀਤਾ ਕਿ ਇਲੈਕਸ਼ਨ ਕਮਿਸ਼ਨ ਕੋਲ ਜਾ ਕੇ ਇਹਦੀ ਸਾਨੂੰ ਕੰਪਲੇਨ ਕਰਨੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਪਿੱਛੇ ਲੰਮੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਨਵੀਆਂ ਵੋਟਾਂ ਦੀ ਜਿਹੜੀ ਉਹ ਰਜਿਸਟ੍ਰੇਸ਼ਨ, ਜਿਹੜੇ ਸਾਡੇ ਚੀਫ ਇਲੈਕਸ਼ਨ ਕਮਿਸ਼ਨ ਆ ਆਪਣੇ ਗੁਰਦੁਆਰਾ ਸਾਹਿਬ ਦੇ ਜਸਟਿਸ ਸਾਰੋਂ ਸਾਹਿਬ ਵੱਲੋਂ ਇਹ ਹੁਕਮ ਕੀਤਾ ਗਿਆ ਸੀ। ਅਸੀਂ ਉਦੋਂ ਵੀ ਕਿਹਾ ਸੀ ਕਿ ਜਿਹੜੀਆਂ ਤੁਸੀਂ ਸ਼ਰਤਾਂ ਰੱਖੀਆਂ, ਇਹ ਬਹੁਤ ਸ਼ਰਤਾਂ ਸਖਤ ਆ। ਉਹਦੇ ਵਿੱਚ ਕੈਂਡੀਡੇਟ ਜਿਹਨੇ ਵੋਟਰ ਬਣਨਾ, ਉਹਦੀ ਫੋਟੋ, ਨਾਲ ਉਹਦਾ ਆਧਾਰ ਕਾਰਡ ਤੇ ਨਾਲ ਆਪ ਜਾ ਕੇ ਉਹ BLO ਦੇ ਕੋਲ ਫਾਰਮ ਜਮ੍ਹਾਂ ਕਰਾਵੇ। ਅਸੀਂ ਤਦ ਵੀ ਰਿਪਰੈਜ਼ੈਂਟੇਸ਼ਨ ਬਹੁਤ ਦਿੱਤੀਆਂ ਕਿ ਇਹਦਾ ਤਰੀਕਾ ਜਿਹੜਾ ਆ, ਫੋਟੋ ਦੇਣ ਲੱਗਾ ਕਈ ਵਾਰੀ ਬੇਟੀਆਂ ਦੀਆਂ, ਮਾਵਾਂ ਦੀਆਂ ਹੁੰਦੀਆਂ, ਉਹ ਗੁਰੇਜ਼ ਕਰਦੇ ਆ, ਪਰ ਨਹੀਂ ਮੰਨੀ ਗਈ। ਅਲਟੀਮੇਟਲੀ ਜਿਹੜੀ ਰਜਿਸਟ੍ਰੇਸ਼ਨ ਸੀ ਵੋਟਾਂ ਦੀ, ਉਹ ਬਹੁਤ ਥੋੜ੍ਹੀ ਹੋਈ। ਉਦੋਂ ਬਾਅਦ ਸਮਾਂ ਬਣਦਾ ਗਿਆ, ਬਣਦਾ ਗਿਆ। ਆ ਹੁਣ ਅਖੀਰ ਦੇ ਵਿੱਚ ਆ ਕੇ BLOs ਨੂੰ ਹਦਾਇਤ ਕੀਤੀ ਗਈ ਮੌਜੂਦਾ ਸਰਕਾਰ ਵੱਲੋਂ ਕਿ ਤੁਸੀਂ ਇੱਕ ਜੱਕ ਮੁਸ਼ਤ ਚੱਕ ਕੇ ਜਿਹੜੀਆਂ ਤੁਹਾਡੇ ਕੋਲ MLA constituency ਦੀਆਂ ਵੋਟਾਂ ਆਪਣੇ ਹੈਗੀਆਂ ਲਿਸਟਾਂ, ਉਹਨਾਂ ਦੇ ਵਿੱਚੋਂ ਧੜਾ ਧੜ ਨਾਂ ਭਰ ਦਿੱਤੇ ਗਏ। ਹੁਣ ਜਿਸਲੇ ਲਿਸਟਾਂ ਫਾਈਨਲ ਸਟੇਜ ਤੇ ਛਪਣੀਆਂ ਸੀ, ਇਤਰਾਜ਼ ਲੱਗਣੇ ਸੀ, ਤੇ ਬਹੁਤ ਸਾਰਿਆਂ ਹਲਕਿਆਂ ਦੇ ਵਿੱਚੋਂ ਜੇ ਪਿੰਡ 'ਚ 800 ਵੋਟ ਆ ਤੇ ਉਹ 200 ਵੋਟ ਦੀ ਡਬਲਿੰਗ ਕਰ ਦਿੱਤੀ ਗਈ। ਦੂਸਰੇ ਜਿਹੜੇ ਕੋਈ ਸਿੱਖ ਵੀ ਨਹੀਂ ਗੇ ਆਪਣੇ ਆਪ ਨੂੰ ਕਲੇਮ ਕਰਦੇ, ਉਹਨਾਂ ਦਾ ਵੀ ਨਾਂ ਲਿਸਟਾਂ 'ਚ ਪਾਇਆ ਗਿਆ। ਇਸੇ ਤਰ੍ਹਾਂ ਫੋਟੋ ਦਾ ਕੋਈ ਪ੍ਰੋਵੀਜ਼ਨ ਨਹੀਂ ਰੱਖਿਆ ਗਿਆ। ਸੋ ਅੱਜ ਇਹ ਬੈਠ ਕੇ ਸਾਰਾ ਮੁਲਾਂਕਣ ਕੀਤਾ ਗਿਆ ਤੇ ਕੱਲ੍ਹ ਨੂੰ ਜਸਟਿਸ ਸਾਰੋਂ ਸਾਹਿਬ ਜਿਹੜੇ ਚੀਫ ਇਲੈਕਸ਼ਨ ਕਮਿਸ਼ਨ ਆਪਣੇ ਸਿੱਖ ਗੁਰਦੁਆਰਾ ਐਕਟ ਤਹਿਤ ਜਿਹੜੇ, ਉਹਨਾਂ ਨੂੰ ਕੱਲ੍ਹ ਨੂੰ 11:30 ਵਜੇ ਅਸੀਂ ਮਿਲ ਕੇ ਇਹ ਸਾਰੀਆਂ ਜਿਹੜੀਆਂ ਸ਼ਿਕਾਇਤਾਂ ਆ ਮੈਂਬਰ ਸਾਹਿਬਾਨਾਂ ਨੇ ਅੱਜ ਆਪਣੇ ਆਪਣੇ ਹਲਕਿਆਂ ਦੇ ਵਿੱਚ ਜਿਹੜੇ ਉੱਥੇ ਉਹਨਾਂ ਦੇ RO ਨਿਯੁਕਤ ਕੀਤੇ ਉਹਨਾਂ ਨੂੰ ਵੀ ਦਿੱਤੀਆਂ ਤੇ ਉਹਨਾਂ ਦੇ ਵਿੱਚ ਧਿਆਨ ਵਿੱਚ ਵੀ ਲਿਆਵਾਂਗੇ, ਕਿਉਂਕਿ 24 ਤਰੀਕ ਇਤਰਾਜ਼ਾਂ ਦੀ ਨਹੀਂ ਉਹ ਲਾਸਟ ਰੱਖੀ ਆ ਤੇ 24 ਤਰੀਕ ਤੱਕ, ਕਿਉਂਕਿ 1 to 1 ਜਿਹੜੇ ਇਤਰਾਜ਼ ਦੇਣੇ ਬੜੇ ਔਖੇ ਹੁੰਦੇ ਆ। ਜੇ ਕਿਸੇ ਹਲਕੇ 'ਚ 200 ਵੋਟ ਕਰਾਉਣੀ ਤਾਂ 200 ਬੰਦਾ ਉਹ 'ਤੇ ਇਤਰਾਜ਼ ਲਾਊਗਾ। ਸੋ ਇਹ ਸਾਰੇ ਪਚੀਦਾ ਜਿਹੜੇ ਮਸਲੇ ਸੀ ਉਹ ਅੱਜ ਸਾਰੇ ਡਿਸਕਸ ਕੀਤੇ ਆ ਤੇ ਸਾਰੇ ਮੈਂਬਰ ਸਾਹਿਬਾਨਾਂ ਨੇ ਆਪਣੇ ਆਪਣੇ ਹਲਕੇ ਦੀਆਂ ਵੋਟਾਂ ਵੀ ਲਈਆਂ ਆ, ਵੋਟਰ ਲਿਸਟ ਲਈਆਂ ਤੇ ਉਹਦੇ ਉੱਤੇ ਜਿਹੜੇ ਇਤਰਾਜ਼ ਆ ਉਹ ਸਾਰੇ ਉਹਨੇ ਦਿੱਤੇ ਵੀ ਆ ਤੇ ਅਸੀਂ ਕੱਲ੍ਹ ਨੂੰ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਮਿਲਾਂਗੇ। ਕੱਲ੍ਹ ਨੂੰ ਆਪਣੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੋਣਗੇ, ਮੈਂ ਹੋਊਂਗਾ, ਭੁੰਦੜ ਸਾਹਿਬ ਹੋਣਗੇ, ਸਾਡੇ ਹੋਰ ਇੱਕ ਦੋ ਸੀਨੀਅਰ ਸਾਥੀ ਜਿਹੜੇ ਉਹ ਉੱਥੇ ਜਾਣਗੇ ਨਾਲ 12 ਵਜੇ। ਦੇਖੋ, ਬਹੁਤਿਆਂ ਹਲਕਿਆਂ ਦੇ ਵਿੱਚ ਆ ਹੁਣ ਜਿੱਦਾਂ ਆ ਫਾਜ਼ਿਲਕਾ ਅਬੋਹਰ ਵਾਲੇ ਪਾਸੇ ਦੀਆਂ ਸੀ, ਜੇ 200 800 ਵੋਟ ਆ, 800 ਦੇ ਵਿੱਚ 200 ਵੋਟ ਡਬਲਿੰਗ ਕੀਤੀ ਗਈ ਆ। ਉਹ ਵੋਟਾਂ ਮੰਨ ਲਓ ਜੇ ਵੋਟ 600 ਆ ਤੇ 800 ਕਰ ਦਿੱਤੀ ਗਈ। ਇਦਾਂ ਹੀ ਬਹੁਤ ਸਾਰੀਆਂ ਵੋਟਾਂ ਜਿਹੜੀਆਂ ਆ ਉਹਨਾਂ ਦੇ ਕਿਉਂਕਿ ਫੋਟੋ ਨਹੀਂ ਲੱਗੀਆਂ ਆ, ਉਹ ਅਦਰ ਦੈਨ 6 ਆ, ਉਹ ਲਿਸਟ ਮੁਤਾਬਕ ਸਾਨੂੰ ਲੱਗਦੀਆਂ ਵੀ ਇਹ ਵੋਟਾਂ ਜਿਹੜੀਆਂ ਇਹ ਫਾਰਮ ਜਾਂ ਐਫੀਡੈਵਿਟ ਆਪਾਂ ਭਰਦੇ ਆ ਇਹ ਗਲਤ ਭਰੇਗਾ। ਉਹ ਇਦਾਂ ਦੀਆਂ ਸਾਰੀਆਂ ਬਹੁਤ ਸਾਰੀਆਂ ਹੈਗੀਆਂ ਆ। ਕਈਆਂ ਹਲਕਿਆਂ 'ਚ ਤਾਂ 7-7 8-8 ਹਜ਼ਾਰ ਵੋਟ ਵੀ, ਸਾਡੇ ਕੌਰ ਸਿੰਘ ਮੈਂਬਰ ਆ, ਉਹਦੇ ਹਲਕੇ 'ਚ 8000 ਵੋਟ ਆ ਜਿਹੜੀ ਉਹ ਡਬਲਿੰਗ ਵਾਲੀ ਨਿਕਲੀ ਆ। ਸੋ ਇਦਾਂ ਦੇ ਬਹੁਤ ਸਾਰੇ ਇਤਰਾਜ਼ ਆ।